बिना बदले, बिना डरे, जज्बा सच का लिए, सच दिखाते हैं।
P S D news channel ਤੇ ਤੁਹਾਡਾ ਹਾਰਦਿਕ ਸਵਾਗਤ ਕਰਦੀ ਹਾਂ। ਦੇਖੋ ਗੁਰਦਾਸਪੁਰ ਜ਼ਿਲ੍ਹੇ ਦੀ ਖਾਸ ਰਿਪੋਰਟ। ਗੁਰਦਾਸਪੁਰ ਦੀਨਾਨਗਰ ਦੁਰਾਗਲਾ ਦੇ ਆਸ-ਪਾਸ ਲੁੱਟ ਖੋਹ ਕਰਨ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਪੁਲਿਸ ਨੇ ਕੋਸ਼ਿਸ਼ ਘੰਟਿਆਂ ਦੇ ਵਿੱਚ ਕੀਤਾ ਗ੍ਰਿਫਤਾਰ। ਆਰੋਪੀਆਂ ਦੀ ਪਹਿਚਾਨ ਮਹਾਂਵੀਰ ਪੁੱਤਰ ਕਾਲਾ ਮਸੀਹ, ਜੋਨੀ ਪੁੱਤਰ ਜਗੀਰ, ਦੀਪਕ ਪੁੱਤਰ ਜਾਰਜ ਮਸੀਹ, ਸੁਰਜਨ ਸਿੰਘ ਪੁੱਤਰ ਗੁਰੂਮੀਤ ਸਿੰਘ ਸਾਰੇ ਪਿੰਡ ਪਹੜਾ ਵਜੋਂ ਪਹਿਚਾਨ ਹੋਈ ਹੈ। ਹਥਿਆਰਾਂ ਦੇ ਦਮ ਤੇ ਭੋਲੇ ਭਾਲੇ ਲੋਕਾਂ ਨਾਲ ਕਰਦੇ ਸਨ ਲੁੱਟ ਖੋਹ। ਕਿਸੇ ਵੀ ਕੀਮਤ ਤੇ ਅਪਰਾਧਿਕ ਲੋਕਾਂ ਨੂੰ ਨਹੀਂ ਬਖਸ਼ਿਆ ਜਾਵੇਗਾ, ਡੀਐਸਪੀ ਰਜਿੰਦਰ ਸਿੰਘ ਮਨਹਾਸ ਨੇ ਚੇਤਾਵਨੀ ਦਿੱਤੀ ਹੈ। ਲੁੱਟ ਖੋਹ ਕਰਨ ਵਾਲੇ ਗਿਰੋਹ ਦੇ ਮੈਂਬਰ ਗ੍ਰਿਫਤਾਰ ਕਰਕੇ ਇਹਨਾਂ ਤੇ ਹੋਣ ਵਾਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾਮੈਨ ਦੇ ਨਾਲ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ। ਸੁਣੋ ਲਾਈਵ ਰਿਪੋਰਟ।
ਸਾਢੇ ਕੁ ਦਸ ਵਜੇ ਮਦਈ ਨੀ- ਨੀਰਜ ਮਸੀਹ ਹੈ, ਜੋ ਕਿ ਦਰਾਂਗਲੇ ਦਾ ਰਹਿਣ ਵਾਲਾ, ਇਹ ਮਿਲਕ ਪਲਾਂਟ 'ਚ ਕੰਮ ਕਰਦਾ, ਉੱਥੇ ਜਾ ਰਿਹਾ ਸੀ ਡਿਊਟੀ, ਤਾਂ ਕੁਝ ਅ, ਮੋਟਰਸਾਈਕਲ ਤੇ ਸਵਾਰ ਬੰਦੇ ਇਹਨਾਂ ਤੇ ਹਮਲਾ ਕਰ ਦਿੰਦੇ ਲੁੱਟ ਦੀ ਨੀਅਤ ਨਾਲ। ਸੋ ਇਹਨਾਂ ਨੇ ਰੌਲਾ ਪਾਇਆ, ਲਾਕੀ ਲੋਕੀ ਇਕੱਠੇ ਹੋ ਗਏ ਔਰ ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਆਪਾਂ ਇਹਦੇ ਵਿੱਚ ਇਨਵੋਲਵ ਫਿਲਹਾਲ ਚਾਰ ਬੰਦੇ ਜਿਹੜੇ ਉਹ ਅਰੈਸਟ ਕਰ ਲਏ ਆ ਔਰ ਇਹਨਾਂ ਦੀ ਅੱਗੇ ਤਫਤੀਸ਼ ਕਰ ਰਹੇ ਆ ਕਿ ਹੋਰ ਕਿੰਨੇ ਮੁਕੱਦਮਿਆਂ 'ਚ ਇਨਵੋਲਵ ਨੇ ਔਰ ਇਹਦੇ ਨਾਲ ਹੋਰ ਵੀ ਕੋਈ ਬੰਦੇ ਹੈਗੇ ਨੇ। ਇਹ ਸ਼ੱਕ ਜ਼ਾਹਿਰ ਕੀਤਾ ਗਿਆ ਵੀ ਮੋਟਰਸਾਈਕਲ ਹੋਰ ਵੀ ਸੀ ਇੱਕ, ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਅ, ਜੋ ਲੋੜੀਂਦੀ ਕਾਰਵਾਈ ਹੈ ਆਪਾਂ ਕਰ ਰਹੇ ਹਾਂ ਔਰ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਹੈ ਥਾਣੇ ਦੁਰਾਂਗਲਾ ਵਿੱਚ। ਇਹ ਇਹ ਸੱਦਾ ਪਿੰਡ ਪੈਂਦਾ ਹੈ ਦਰਾਂਗਲੇ ਥਾਣੇ ਵਿੱਚ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਲਗਾਤਾਰ ਜਾਰੀ ਹੈ ਔਰ ਆਲਮੋਸਟ ਆਪਾਂ ਇਸ ਸਕਸੈਸਫੁਲ ਹਾਂ ਔਰ ਇਹ ਲਗਾਤਾਰ ਕਾਰੀ। ਦੇਖੋ ਜੀ, ਅ, ਪੁਲਿਸ ਜਿਹੜੀ ਆ ਉਹ ਜਿਹੜੇ ਆਮ ਸਾਡੇ ਸ਼ਹਿਰੀ ਆ ਉਹਨਾਂ ਦੀ ਮਦਦ ਨਾਲ ਹੀ ਸਕਸੈਸਫੁਲ ਹੁੰਦੀ ਹੈ ਔਰ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਡਰੱਗਸ ਬਾਰੇ ਤਾਂ ਸਾਨੂੰ ਜ਼ਰੂਰ ਇਹਦੇ ਬਾਰੇ ਇਨਫੋਰਮੇਸ਼ਨ ਦੇਣ ਔਰ ਉਹਨਾਂ ਦਾ ਨਾਂ ਜਿਹੜਾ ਗੁਪਤ ਰੱਖਿਆ ਜਾਏਗਾ, ਕਿਤੇ ਵੀ ਡਿਸਕਲੋਜ਼ ਨਹੀਂ ਕੀਤਾ ਜਾਏਗਾ। ਸੋ ਸਾਡੀ ਸਪੋਰਟ ਕਰਨ ਤਾਂ ਕਿ ਆਪਾਂ ਇਹ ਜਿਹੜਾ ਨਸ਼ਾ ਬਿਲਕੁਲ ਜਿਹੜਾ ਹੈ ਇਸ ਇਲਾਕੇ ਚੋਂ ਖਤਮ ਕਰ।